ਲੁਧਿਆਣੇ ਵਿੱਚ ਹੀ ਉਪ ਚੋਣਾਂ ਦੀ ਤਰੀਕ ਦਾ ਐਲਾਨ ਹੋਣ ਵਾਲਾ ਹੈ। ਚੋਣਾਂ ਦੀ ਤਰੀਕ ਨਿਯਤ ਹੋਣ ਤੋਂ ਪਹਿਲਾਂ ਹੀ, ਯਾਨੀ ਕਿ ਨਿਸ਼ਚਿਤ ਹੋਣ ਤੋਂ ਪਹਿਲਾਂ ਹੀ ਹਲਕਾ ਪੱਛਮੀ ਦੇ ਵਿੱਚ ਵਿਵਾਦ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਜ਼ਾ ਮਾਮਲਾ ਵਾਰਡ ਨੰਬਰ ਇਕਾਹਠ ਕ੍ਰਿਸ਼ਨ ਨਗਰ ਤੋਂ ਵੇਖਣ ਨੂੰ ਮਿਲਿਆ। ਇਲਾਕੇ ਦੇ ਵਿੱਚ ਕੁਝ ਲੋਕ ਗਲੀ ਮੁਹੱਲਿਆਂ ਦੇ ਵਿੱਚ ਘੁੰਮ ਕੇ ਲੋਕਾਂ ਦੀ ਵੋਟ ਵੈਰੀਫਿਕੇਸ਼ਨ ਕਰ ਰਹੇ ਨੇ। ਇਸ ਵਿੱਚ ਉਹਨਾਂ ਨੂੰ ਕੁਝ ਕਾਂਗਰਸੀਆਂ ਨੇ ਰੋਕ ਲਿਆ। ਕਾਂਗਰਸੀਆਂ ਦਾ ਦੋਸ਼ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦੀ ਨਿੱਜੀ ਡਿਟੇਲ ਸੱਤਾ ਪੱਖ ਦੇ ਵਿੱਚ ਲੋਕਾਂ ਵੱਲੋਂ ਇਕੱਠੀ ਕੀਤੀ ਜਾ ਰਹੀ ਹੈ। ਨਿਗਮ ਚੋਣਾਂ ਦੀ ਤਰ੍ਹਾਂ ਹੀ ਹਲਕਾ ਪੱਛਮੀ ਦੇ ਵਿੱਚ ਵੀ ਇਸ ਵਾਰ ਕਾਂਗਰਸੀਆਂ ਦੇ ਵੋਟਰਾਂ ਦੀ ਵੋਟ ਕੱਟਣ ਦੀ ਯੋਜਨਾ ਬਣਾਈ ਜਾ ਰਹੀ ਹੈ। ਸੋ ਜਾਣਕਾਰੀ ਦਿੰਦੇ ਹੋਏ ਕਾਂਗਰਸੀ ਇੰਦਰਜੀਤ ਇੰਦੀ ਨੇ ਕਿਹਾ ਹੈ ਕਿ ਇਸ ਸਬੰਧ ਵਿੱਚ ਵਾਰਡ ਵਿੱਚ ਕੁਝ ਲੋਕ ਆਏ ਨੇ, ਖੁਦ ਨੂੰ ਚੇਅਰਮੈਨ ਦੱਸ ਰਹੇ ਨੇ, ਲੋਕਾਂ ਦੀਆਂ ਨਿੱਜੀ ਜਾਣਕਾਰੀਆਂ ਹਾਸਲ ਕਰ ਰਹੇ ਨੇ। ਲੋਕਾਂ ਤੋਂ ਪੁੱਛਿਆ ਜਾ ਰਿਹਾ ਹੈ ਉਹਨਾਂ ਦੇ ਘਰ ਵਿੱਚ ਕੌਣ-ਕੌਣ ਹੈ, ਕਿੰਨੇ ਬੱਚੇ ਨੇ, ਲੁਧਿਆਣੇ ਵਿੱਚ ਰਹਿੰਦੇ ਨੇ ਜਾਂ ਫੋਰਨ ਰਹਿੰਦੇ ਨੇ। ਇਲਾਕੇ ਦੇ ਲੋਕਾਂ ਨੇ ਹੀ ਜਾਣਕਾਰੀ ਦਿੱਤੀ ਹੈ। ਇਸ ਨਾਜਾਇਜ਼ ਰੂਪ ਦੇ ਨਾਲ ਕੀਤੀ ਜਾ ਰਹੀ ਵੈਰੀਫਿਕੇਸ਼ਨ ਦਾ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਹੈ।
ਅਸੀਂ ਆਪਣਾ ਪ੍ਰਚਾਰ ਪਾਰਟੀ ਦਾ ਕਰਨ ਵਾਸਤੇ ਆਏ ਜੀ, ਆਮ ਪਾਰਟੀ।
ਕਿਹੜੀ ਪਾਰਟੀ ਦਾ? ਠੀਕ ਹੈ ਜੀ, ਪ੍ਰਚਾਰ ਕਿੱਦਾਂ ਕਰ ਰਹੇ ਸੀਗੇ ਤੁਸੀਂ?
ਪ੍ਰਚਾਰ ਅਸੀਂ ਘਰੋਂ ਘਰੀ ਜਾ ਕੇ ਅ, ਪ੍ਰਚਾਰ ਪੁੱਛ ਰਹੇ ਸੀ ਅਸੀਂ ਜੀ, ਪਾਣੀ ਧਾਣੀ ਦੀ ਕੋਈ ਲੋੜ ਤੇ ਬਿਜਲੀ ਸਹੀ ਆਉਂਦੀ ਆ, ਸਾਰੇ ਕੰਮ ਪਾਰਟੀ ਚੰਗੀ ਕਰ ਰਹੀ ਆ ਔਰ ਇਹ ਸਾਡਾ ਹੱਕ ਬਣਦਾ ਪੁੱਛਣ ਦਾ। ਸਾਨੂੰ ਵੋਟਾਂ ਪਾਈਆਂ ਅਗਲਿਆਂ ਨੇ, ਠੀਕ ਹੈ ਜੀ।
ਠੀਕ ਹੈ, ਤੁਸੀਂ ਲੋਕਾਂ ਜਾ ਕੇ ਕੀ ਪੁੱਛ ਰਹੇ ਸੀਗੇ?
ਹਾਂਜੀ, ਲੋਕਾਂ ਨੂੰ ਇਹੋ ਪੁੱਛ ਰਹੇ ਸੀ ਬਾਰ-ਬਾਰ ਵੀ ਕੋਈ ਪਾਣੀ ਧਾਣੀ ਤੁਹਾਡੇ ਸਹੀ ਆ ਰਿਹਾ ਏ ਔਰ ਕੋਈ ਤਕਲੀਫ, ਕੋਈ ਦੁੱਖ, ਇਹ ਸਾਡਾ ਹੱਕ ਬਣਦਾ, ਸਾਨੂੰ ਵੋਟਾਂ ਪਾਈਆਂ ਲੋਕਾਂ ਨੇ, ਇਸ ਕਰਕੇ ਸਾਡਾ ਹੱਕ ਬਣਦਾ, ਇਹ ਪੁੱਛਣ ਗਏ ਸੀ ਔਰ ਇਹ ਗਲ ਪੈ ਗਏ ਸਾਡੇ ਜੀ।
ਤੁਸੀਂ ਕੀ ਸਮੱਗਰੀ ਲੈ ਕੇ ਆਏ ਹੋ ਜਿਹੜਾ ਇੱਥੇ ਕੋਈ ਪ੍ਰਚਾਰ ਕਰਨ ਪ੍ਰਚਾਰ ਕਰਨ ਲਈ ਕੀ ਲੈ ਕੇ ਆਏ ਸੀ ਸਰ?
ਹਾਂ, ਸਾਡੇ ਕੋਲ ਸਮੱਗਰੀ ਕੋਈ ਨਹੀਂ ਸੀ, ਸਾਡੇ ਕੋਲ ਵੋਟਰ ਲਿਸਟ ਹੀ, ਸਾਡੇ ਕੋਲ ਵੋਟਰ ਸਾਡੇ ਕੋਲ ਕੋਈ ਸਮੱਗਰੀ ਨਹੀਂ ਸੀ, ਸਾਡੇ ਕੋਲ ਕੋਈ ਸਮੱਗਰੀ ਨਹੀਂ ਸੀ, ਉਤਰਾ ਹੀ ਪੁੱਛਣ ਆਇਆ, ਵੋਟਰ ਲਿਸਟ ਸਾਡੇ ਕੋਲ ਸੀ।
ਕੀ ਪੁੱਛਿਆ ਸੀ ਉਹਨਾਂ ਤੋਂ, ਲੋਕਾਂ ਤੋਂ?
ਉਹਨਾਂ ਨੂੰ ਇਹੋ ਪੁੱਛਿਆ ਜੀ ਅਸੀਂ ਵੀ ਤੁਹਾਨੂੰ ਕੋਈ ਪਾਣੀ ਧਾਣੀ ਦੀ ਕੋਈ ਦੂਜੀ ਤੰਗੀ ਹੋਵੇ, ਕੋਈ ਵੀ ਤੁਹਾਨੂੰ ਤੰਗੀ ਹੋਵੇ, ਬਿਜਲੀ ਨਾ ਆਉਂਦੀ ਹੋਵੇ, ਕੋਈ ਹੋਵੇ, ਹੋਰ ਕੁਛ ਨਹੀਂ ਪੁੱਛਿਆ ਜੀ ਅਸੀਂ, ਇੰਨੀਆਂ ਗੱਲਾਂ ਪੁੱਛੀਆਂ।
ਤੁਹਾਡੇ ਕੋਲ ਵੋਟਰ ਲਿਸਟ ਕਿੱਥੋਂ ਆਈ?
ਵੋਟਰ ਲਿਸਟ ਸਾਨੂੰ ਅਹ, ਸਾਡੇ ਕੋਲ ਪੁਰਾਣੀਆਂ ਪਈਆਂ ਜੀ।
ਨਹੀਂ, ਤੁਸੀਂ ਭਿੱਖੀ ਪਿੰਡ ਤੋਂ ਇੱਥੇ ਵੋਟਰ ਲਿਸਟ ਕਿੱਦਾਂ ਲੈਤੀ?
ਭਿੱਖੀ ਪਿੰਡ ਤੋਂ ਸਾਡੀ ਵੋਟਾਂ ਉਹਨਾਂ ਨੇ ਲਾਈ ਆ ਜੀ ਡਿਊਟੀ, ਤੇ ਪ੍ਰਚਾਰ ਵਾਸਤੇ ਡਿਊਟੀ ਲਾਈ ਹੈ ਜੀ।
ਕਿਹਨੇ?
ਤੁਹਾਡੇ ਇੱਥੇ ਲੋਕਲ ਬੰਦਾ ਨਾਲ ਸੀਗਾ ਕੋਈ ਪ੍ਰਚਾਰ ਕਰਨ ਵਾਲਾ?
ਲੋਕਲ ਬੰਦਾ ਸ਼ਰਮਾ ਸਾਹਿਬ ਸਾਡੇ ਨਾਲ ਸੀ ਜੀ,
ਬੁਲਾਇਓ।
ਤੇ ਵੋ- ਵੋ- ਵੋਟਾਂ ਵੋਟਾਂ ਕੱਟ ਵੀ ਰਹੇ ਹੋ ਕਿਸੇ ਦੀਆਂ?
ਬੁਲਾ ਲਓ ਉਹਨੂੰ, ਬੁਲਾਉਣਾ ਤੇ ਉਹਨੇ ਸਾਨੂੰ ਸਾਰੇ ਘਰ ਵਿਖਾਇਆ ਜੀ।
ਵੋਟਾਂ ਕੱਟ ਵੀ ਰਹੇ ਹੋ ਜੀ ਕਿਸੇ ਦੀਆਂ?
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ ਨਾ ਨਾ।
ਕਿਸੇ ਦੀ ਵੋਟ ਨਹੀਂ ਕੱਟ ਰਹੇ?
ਅਸੀਂ ਅਸੀਂ ਕੌਣ ਕੱਟਣ ਵਾਲੇ? ਸਾਡੇ ਕੋਲ ਸਾਡੇ ਕੋਲ ਤਾਕਤ ਹੈਗੀ ਵੋਟ ਕੱਟਣ ਦੀ? ਦੱਸੋ, ਸਾਡੇ ਕੋਲ ਤਾਕਤ ਹੈਗੀ, ਕਲਮ ਹੈਗੀ ਮੇਰੇ ਕੋਲ ਕੋਈ?
ਸ਼ਰਮਾ ਜੀ ਕਿੱਥੇ ਗਏ ਹੁਣ ਜੀ?
ਹਾਂਜੀ, ਉਹਨਾਂ ਨੂੰ ਪੁੱਛੋ, ਘਰ ਹੋਣਗੇ।
ਸ਼ਰਮਾ ਜੀ
ਠੀਕ ਹੈ।
ਨਾਲ ਤੁਹਾਡੇ ਸੀਗੇ ਸਰ, ਉਹ ਕਿੱਧਰ
ਨਾਲ ਤੁਹਾਡੇ ਹੀ, ਤੁਸੀਂ ਕਰਾਣੇ ਆਪਾਂ
ਹਾਂਜੀ, ਨਹੀਂ ਨਹੀਂ ਨਹੀਂ, ਉਹ ਆਪਣਾ ਕੰਮ ਕਰ ਰਹੇ ਜੇ, ਨਹਾਤੇ ਧੋਤੇ ਨਹੀਂ ਉਹ।
ਚਲੇ ਗਏ? ਤੁਹਾਨੂੰ ਛੱਡ ਕੇ ਚਲੇ ਗਏ?
ਅ- ਅਸੀਂ ਪਹਿਲਾਂ ਕੱਲ੍ਹ ਸਾਡੇ ਨਾਲ ਉਹਨਾਂ ਪ੍ਰਚਾਰ ਕੀਤਾ, ਗਲੀਆਂ ਗੁਲੀਆਂ ਵਿਖਾਈਆਂ ਸਾਨੂੰ ਉਹਨਾਂ।
ਇਹ ਜਿਹੜਾ ਸਾਡਾ ਪਰਮਿੰਦਰ ਕੌਰ ਦਾ ਵਾਰਡ ਹੈਗਾ ਆ, ਉੱਥੇ ਇਹ ਲੋਕ ਡੋਰ ਟੂ ਡੋਰ ਜਾ ਰਹੇ ਸੀ ਵੋਟਰ ਲਿਸਟਾਂ ਹੱਥ 'ਚ ਲੈ ਕੇ, ਔਰ ਉਹਨਾਂ ਤੋਂ ਇਹ ਪੁੱਛ ਕੇ ਕਿ ਤੁਹਾਡੇ ਘਰ ਦੀਆਂ ਕਿੰਨੀਆਂ ਵੋਟਾਂ ਆ, ਆਪਣਾ ਆਧਾਰ ਕਾਰਡ ਦਾ ਨੰਬਰ ਦੇ ਦਿਓ, ਆਪਣਾ ਮੋਬਾਈਲ ਨੰਬਰ ਦੇ ਦਿਓ। ਤੇ ਜਦੋਂ ਇੱਕ ਅਮ, ਅ, ਸਾਡੇ ਅ, ਜਿਹੜੇ ਇੱਥੇ ਦੇ ਰੈਜ਼ੀਡੈਂਟਸ ਹੈ, ਵੋਟਰ ਹੈਗੇ ਆ, ਉਹਨਾਂ ਨੇ ਇਸ ਗੱਲ ਨੂੰ ਆਬਜੈਕਟ ਕੀਤਾ ਵੀ ਤੁਸੀਂ ਕੌਣ ਹੁੰਨੇ ਹੋ, ਤੁਸੀਂ ਬੀਐਲਓ ਆ ਜਾਂ ਬੀਐਲਏ ਹੈਗੇ ਹੋ, ਕੁਛ ਹੈਗੇ ਹੋ, ਸਾਨੂੰ ਦੱਸੋ ਕਿਹੜੀ ਪਾਰਟੀ ਵੱਲੋਂ ਆਏ ਹੈਗੇ ਹੋ, ਤਾਂ ਅਸੀਂ ਅ, ਤੁਹਾਨੂੰ ਅ, ਬਾਕੀ ਗੱਲਾਂ ਦੱਸਦੇ ਹਾਂ।
ਡਿਟੇਲ ਦਈਏ।
ਕਹਿੰਦੇ ਜੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਮੋਬਾਈਲ ਨੰਬਰ ਕੀ ਹੈਗਾ, ਤੁਹਾਡੇ ਬੱਚੇ ਬਾਹਰ ਤਾਂ ਨਹੀਂ ਗਏ ਹੋਏ? ਅ, ਤੇ ਉਹਨਾਂ ਨੇ ਇਸ ਚੀਜ਼ ਨੂੰ ਐਜੀਟੇਟ ਕੀਤਾ ਤੇ ਉਹਨੇ ਆਪਣੇ ਬਾਕੀ ਸਾਰੀ ਗਲੀ ਵਾਲਿਆਂ ਨੂੰ, ਮੁਹੱਲੇ ਵਾਲਿਆਂ ਨੂੰ ਬਾਹਰ ਬੁਲਾਇਆ ਤੇ ਫਿਰ ਪਤਾ ਲੱਗਿਆ ਕਿ ਜੀ ਇਹ ਭਿੱਖੀ ਵਿੰਡ, ਅ, ਸ਼ਾਇਦ ਤਰਨਤਾਰਨ ਡਿਸਟ੍ਰਿਕਟ ਉੱਥੋਂ ਅ, ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ ਔਰ ਇਹ ਆਏ ਆ ਤੇ ਇਹ ਘਰੋਂ ਘਰ ਅ, ਜਾ ਰਹੇ ਆ ਤੇ ਵੋਟਾਂ ਪੁੱਛ ਰਹੇ ਆ ਤੇ ਮੋਬਾਈਲ ਨੰਬਰ ਔਰ ਆਧਾਰ ਕਾਰਡ ਮੰਗ ਰਹੇ ਆ। ਤੇ ਜਦੋਂ ਅਸੀਂ ਆ ਕੇ ਇੱਥੇ ਸਾਰਿਆਂ ਨੇ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ, ਕਹਿੰਦੇ ਜੀ ਅਸੀਂ ਕੰਪੇਨ ਕਰ ਰਹੇ ਹਾਂ ਆਪਣੀ ਪਾਰਟੀ ਲਈ। ਤੇ ਮੈਂ ਇਹਨਾਂ ਨੂੰ ਇਹ ਕਿਹਾ ਜੀ ਤੁਸੀਂ ਕੈਂਪੇਨ ਕਰ ਰਹੇ ਹੋ ਤਾਂ ਕਿਹੜੀ ਕੈਂਪੇਨ ਐਸੀ ਹੁੰਦੀ ਹੈ ਜਿਹੜੀ ਬਗੈਰ ਕਿਸੇ ਪੰਫਲੇਟ, ਬਿੱਲੇ, ਕੋਈ ਝੰਡੇ, ਕੋਈ ਕੁਛ ਤਾਂ ਹੁੰਦਾ ਹੈ ਨਾ, ਅ, ਤੁਹਾਡੀ ਵੋਟਰ ਲਿਸਟਾਂ ਨਾਲ ਕਿਹੜੀ ਕੰਪੇਨ ਹੁੰਦੀ ਹੈ ਔਰ ਤੁਸੀਂ ਤੁਹਾਨੂੰ ਕਿਹਨੇ ਆਥੋਰਾਈਜ਼ ਕੀਤਾ ਹੈਗਾ ਵੀ ਤੁਸੀਂ ਵੋਟਰ ਲਿਸਟਾਂ ਲੈ ਕੇ ਘਰੋਂ ਘਰ ਜਾਓ?
ਜੀ, ਲੋਕਲ ਬੰਦਾ ਕੋਈ ਸੀਗਾ ਇਹਨਾਂ ਦੇ ਨਾਲ ਜੀ?
ਨਹੀਂ ਜੀ, ਕੋਈ ਲੋਕਲ ਬੰਦਾ ਨਹੀਂ ਸੀਗਾ। ਜੇ ਲੋਕਲ ਬੰਦਾ ਤਾਂ ਸਾਰੀ ਗਲੀ ਬਾਹਰ ਖੜੀ ਹੈ। ਜੇ ਕੋਈ ਲੋਕਲ ਬੰਦਾ ਹੁੰਦਾ, ਇਸ ਬੂਥ ਦਾ ਬੀਐਲਏ ਹੁੰਦਾ, ਤੇ ਜਿਹੜੇ ਇੱਥੇ ਦੇ ਕਾਉਂਸਲਰ ਹੈਗੇ ਆ, ਜਿਹੜੇ ਨੁਮਾਇੰਦੇ ਆ, ਉਹ ਜਾਣਦੇ ਨਾ ਹੁੰਦੇ ਉਹਨਾਂ ਨੂੰ। ਉਹਨਾਂ ਨੇ ਤਦੀ ਆਬਜੈਕਸ਼ਨ ਕ੍ਰੀਏਟ ਕੀਤਾ ਨਾ ਵੀ ਤੁਸੀਂ ਕੌਣ ਹੋ, ਬਾਹਰੋਂ ਆ ਕੇ ਸਾਨੂੰ ਇਹ ਚੀਜ਼ਾਂ ਪੁੱਛ ਰਹੇ ਹੈਗੇ ਹੋ। ਹਰ ਪਾਰਟੀ ਦੇ ਹਰ ਵਰਕਰ ਬਾਹਰੋਂ ਅੰਦਰੋਂ ਜਾਂਦੇ ਆ, ਕੈਂਪੇਨ ਕਰਦੇ ਆ, ਪਰ ਕੋਈ ਚੁਣਾਵ ਸਮੱਗਰੀ ਤਾਂ ਹੁੰਦੀ ਹੈ। ਵੋਟਰ ਲਿਸਟ ਕੋਈ ਚੁਣਾਵ ਸਮੱਗਰੀ ਨਹੀਂ ਹੈ।
ਇਹਨਾਂ ਕੋਲੋਂ ਕੁਝ ਨਹੀਂ ਮਿਲਿਆ ਇਹਨਾਂ ਕੋਲੋਂ ਉਦੋਂ?
ਇਹਨਾਂ ਕੋਲ ਸਿਰਫ ਇੱਕ ਵੋਟਰ ਲਿਸਟ ਸੀ। ਵੋਟਰ ਲਿਸਟ ਤੇ ਕਾਟੇ ਮਾਰ ਰਹੇ ਆ, ਵੋਟਰ ਲਿਸਟ ਤੇ ਠੀਕ ਕਰ ਰਹੇ ਹੈਗੇ ਆ।
ਇਹ ਤੁਹਾਡੇ ਕਹਿੰਦੇ ਵੋਟਾਂ ਕੱਟ ਰਹੇ ਨੇ।
ਇਹ ਕੀ ਕਰ ਰਹੇ ਆ ਨਹੀਂ ਪਤਾ। ਮੈਂ ਇਸੇ ਕਰਕੇ ਏਡੀਸੀ ਸਾਹਿਬ ਨੂੰ ਇਹ ਕਿਹਾ ਹੈਗਾ ਵੀ ਆਪ ਆ ਜਾਓ ਇੱਥੇ, ਸਾਨੂੰ ਦੱਸ ਦਿਓ ਵੀ ਵੋਟਰ ਲਿਸਟਾਂ ਇਹਨਾਂ ਨੂੰ ਹੈਂਡਓਵਰ ਕਿਹਨੇ ਕੀਤੀਆਂ। ਵੋਟਰ ਲਿਸਟ ਜਾਂ ਤਾਂ ਕਿਸੇ ਵੀ ਪਾਰਟੀ ਦੇ ਨੁਮਾਇੰਦਿਆਂ ਤੋਂ ਹੁੰਦੀ ਹੈ, ਇਹ ਨੁਮਾਇੰਦੇ ਵੀ ਨਹੀਂ ਹੈ, ਵਰਕਰ ਵੀ ਨਹੀਂ ਹੈਗੇ ਸਾਡੇ ਇਸ ਬੂਥ ਦੇ। ਵੈ- ਇਸ ਬੂਥ ਦੇ ਛੱਡੋ, ਲੁਧਿਆਣੇ ਵੈਸਟ ਦੇ ਵਰਕਰ ਵੀ ਨਹੀਂ ਹੈਗੇ। ਨਾ ਹੀ ਇਹ ਬੀਐਲਏ ਹੈਗੇ ਆ ਜਿਨ੍ਹਾਂ ਨੂੰ ਸਰਕਾਰ ਨੇ ਆਥੋਰਾਈਜ਼ ਕੀਤਾ, ਨਾ ਹੀ ਇਹ ਬੀਐਲਓ ਹੈਗੇ ਆ ਜਿਹੜਾ ਵੋਟਾਂ ਬਣਾਉਂਦਾ ਔਰ ਕੱਟਦਾ ਆ। ਇਹ ਵੋਟਰ ਲਿਸਟਾਂ ਲੈ ਕੇ ਬਾਹਰਲੇ ਬੰਦੇ ਕਿਉਂ ਆ ਰਹੇ ਆ, ਆਧਾਰ ਕਾਰਡ ਤੇ ਫੋਨ ਨੰਬਰ ਕਿਉਂ ਮੰਗ ਰਹੇ ਆ, ਇਹ ਦੱਸਿਆ ਜਾਵੇ।
ਤੁਹਾਨੂੰ ਕੀ ਸ਼ੰਕਾ ਵਾ?
ਸ਼ੰਕਾ ਆ ਕੇ ਏਡੀਸੀ ਸਾਹਿਬ ਦੱਸਣਗੇ, ਨਹੀਂ ਤਾਂ ਇਹ ਤਾਂ ਬੈਠੇ ਆ, ਸਾਡਾ ਤਾਂ ਇੱਕ ਦਿਨ ਹੈ, ਅਸੀਂ ਵੀ ਇਹਨਾਂ ਦੇ ਨਾਲ ਬੈਠੇ ਆ, ਪਰ ਆ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਹ ਦੱਸਣਾ ਪਏਗਾ। ਲਗਾਤਾਰ ਹਫਤਾ ਹੋ ਗਿਆ, ਬਾਰ-ਬਾਰ ਕੰਪਲੇਂਟ ਦੇ ਰਹੇ ਆ, ਬਾਰ-ਬਾਰ ਉਹਨਾਂ ਨੂੰ ਚੇਤੰਨਾ ਕਰ ਰਹੇ ਆ। ਲਾਅ ਐਂਡ ਆਰਡਰ ਦੀ ਵੈਸੇ ਇੱਥੇ ਲੁਧਿਆਣੇ ਸ਼ਹਿਰ 'ਚ ਬੁਰੀ ਹਾਲਤ ਹੈਗੀ ਹੈ। ਕਿਉਂ ਬਾਹਰਲਾ ਬੰਦਾ ਆ ਕੇ ਘਰਾਂ ਦੇ ਵਿੱਚ ਸਵੇਰੇ ਸਵੇਰੇ ਅੱਠ ਵਜੇ, ਨੌ ਵਜੇ ਅਮ, ਦਰਵਾਜ਼ੇ ਖੜਕਾ ਰਿਹਾ ਹੈਗਾ ਵੀ ਸਾਨੂੰ ਸਾਨੂੰ ਆਪਣਾ ਮੋਬਾਈਲ ਨੰਬਰ ਦਿਓ, ਆਧਾਰ ਕਾਰਡ ਦਿਓ? ਤੁਹਾ- ਤੁਸੀਂ ਮੋਬਾਈਲ ਨੰਬਰ ਤੋਂ, ਆਧਾਰ ਕਾਰਡ ਤੋਂ ਉਹਦਾ ਬੈਂਕ ਡਿਟੇਲ ਉਹਦੇ ਨਾਲ ਕਨੈਕਟਡ ਹੈ, ਉਹਦਾ ਪੈਨ ਕਾਰਡ ਕਨੈਕਟਡ ਹੈ, ਉਹਦੇ ਹੋਰ ਆਫੀਸ਼ੀਅਲ ਡਾਕੂਮੈਂਟ ਕਨੈਕਟਡ ਹੈ। ਇਹ ਬਾਹਰਲੇ ਬੰਦੇ ਆ ਕੇ ਮੰਗਣ ਵਾਲੇ ਕੌਣ ਹੁੰਦੇ ਆ?
ਹਜੇ ਕਿਸੇ ਨੂੰ ਹਿਰਾਸਤ 'ਚ ਨਹੀਂ ਲਿੱਤਾ ਗਿਆ ਜੀ, ਹਜੇ ਤਾਂ ਆਏ ਆ ਮੌਕੇ ਤੇ, ਵੈਰੀਫਾਈ ਕਰ ਰਹੇ ਆ। ਜੋ ਅਸਲੀਅਤ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ।
ਕੀ ਸ਼ਿਕਾਇਤ ਮਿਲੀ ਸੀ ਸਰ ਤੁਹਾਨੂੰ?
ਸਾਨੂੰ ਪਤਾ ਲੱਗਿਆ ਸੀ ਕੋਈ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਕਿਸੇ ਨੇ ਰੋਕਿਆ ਹੋਇਆ ਜਾਂ ਘੇਰਿਆ ਹੋਇਆ। ਹਜੇ ਉਹਨਾਂ ਨਾਲ ਵੀ ਗੱਲ ਚੱਲ ਰਹੀ ਹੈ, ਦੋਵਾਂ ਪਾਰਟੀ ਨਾਲ ਚੱਲ ਰਹੀ ਹੈ। ਜੋ ਹੋਏਗੀ, ਤੁਹਾਨੂੰ ਸੂਚਿਤ ਕਰ ਦਿੱਤਾ ਜਾਏਗਾ।
ਸਰ, ਕਿਆ ਕੱਲ ਹੀ ਘੇਰਿਆ ਗਿਆ, ਕੁਝ ਦੱਸਿਆ ਗਿਆ?
ਹਜੇ ਕਲੀਅਰ ਕਰ ਰਹੇ ਹਾਂ ਜੀ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।